ਗਿਆਨ ਜਯੋਤੀ ਐਜ਼ੂਕੇਸ਼ਨ ਸੁਸਾਇਟੀ ਪਟਿਆਲਾ ਵੱਲੋਂ ਅੰਤਰਰਾਸ਼ਟਰੀ ਅਧਿਆਪਕ ਦਿਵਸ ਦੇ ਮੌਕੇ ਤੇ ਵੱਖ-ਵੱਖ ਖੇਤਰਾਂ ਵਿੱਚ ਵਿਲੱਖਣ ਪ੍ਰਾਪਤੀਆਂ ਕਰਨ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ। ਭਾਸ਼ਾ ਭਵਨ ਪਟਿਆਲਾ ਦੇ ਲੈਕਚਰ ਹਾਲ ਵਿੱਚ ਕਰਵਾਏ ਸਮਾਰੋਹ ਵਿੱਚ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਪ੍ਰਧਾਨਗੀ PRTC ਦੇ ਚੇਅਰਮੈਨ ਰਣਜੋਤ ਸਿੰਘ ਹਡਾਣਾ ਨੇ ਕੀਤੀ ਅਤੇ ਵਿਸ਼ੇਸ਼ ਮਹਿਮਾਨ ਵਜੋਂ ਸਾਬਕਾ IAS Manjeet Singh Narang ਨੇ ਸ਼ਮੂਲੀਅਤ ਕੀਤੀ। ਪ੍ਰਧਾਨ ਉਪਕਾਰ ਸਿੰਘ ਨੇ ਆਏ ਪਤਵੰਤਿਆਂ ਨੂੰ ਜੀ ਆਇਆਂ ਨੂੰ ਕਿਹਾ ਤੇ ਸਨਮਾਨਿਤ ਕੀਤਾ। ਇਸ ਮੌਕੇ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਆਪਣੇ ਸੰਬੋਧਨ ਵਿੱਚ ਸਨਮਾਨ ਹਾਸਲ ਕਰਨ ਵਾਲਿਆਂ ਨੂੰ ਵਧਾਈ ਦਿੱਤੀ ਅਤੇ ਸੰਸਥਾ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਗੁਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਇਹ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਨੂੰ ਇਸ ਸੁਸਾਇਟੀ ਰਾਹੀਂ ਸਮਾਜ ਦੀ ਸੇਵਾ ਕਰਨ ਦਾ ਸੁਭਾਗ ਮਿਲਿਆ ਹੈ, ਕਿਉਂਕਿ ਇਹ ਜੋ ਵਿਦਿਆ ਦਾ ਚਾਨਣ ਹੈ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਇੱਕ ਸਿੱਖ ਕੋ ਵਿਦਿਆ ਦਿਲਾਏਗਾ। ਇਹ ਕਿਤਨੀ ਵੱਡੀ ਗੁਰੂ ਗ੍ਰੰਥ ਸਾਹਿਬ ਵਿੱਚ ਦੁਨੀਆ ਦੇ ਲੋਕਾਂ ਨੂੰ, ਖਾਸ ਕਰਕੇ ਟੀਚਰਾਂ ਨੂੰ ਇਹ ਅਸੀਸ ਦਿੱਤੀ ਗਈ ਹੈ ਕਿ ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਇੱਕ ਸਿੱਖ ਕੋ ਵਿਦਿਆ ਦਿਲਾਏਗਾ। ਇਤਨੀ ਵੱਡੀ ਸੇਵਾ ਦੀ ਮਹਾਨਤਾ ਵਿਦਿਆ ਪ੍ਰਦਾਨ ਕਰਨ ਦੀ ਸਤਿਗੁਰੂ ਜੀ ਨੇ ਸਾਨੂੰ ਦ੍ਰਿੜ ਕਰਵਾਈ ਹੈ। ਫਿਰ ਲਿਆ ਤਾਂ ਦੀਆ ਮਾਣ ਜਿਨ ਸਿਉ, ਸੇ ਸੱਜਣ ਕਿਉ ਵਿਸਰੈ। ਜਿਨ੍ਹਾਂ ਟੀਚਰਾਂ ਨੂੰ, ਸਮਾਜ ਸੇਵੀਆਂ ਨੂੰ, ਪੱਤਰਕਾਰਾਂ ਨੂੰ ਅੱਜ ਇਸ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ, ਉਹ ਕਦੇ ਨਹੀਂ ਭੁੱਲਣਗੇ, ਕਿਉਂਕਿ ਲਿਆ ਤਾਂ ਦੀਆ ਮਾਣ ਜਿਨ ਸਿਉ, ਸੇ ਸੱਜਣ ਕਿਉ ਵਿਸਰੈ। ਇਹ ਸਾਡੇ ਸੱਜਣ ਹਨ ਜੋ ਸਾਨੂੰ ਐਕਨੋਲਜ ਕਰਕੇ, ਸਾਡੀਆਂ ਸੇਵਾਵਾਂ ਨੂੰ ਸਾਨੂੰ ਐਨਕਰੇਜ ਕਰਕੇ ਹੋਰ ਵਧੇਰੇ ਸੇਵਾ ਕਰਨ ਲਈ ਸਮਾਜ ਦੀ ਸਾਨੂੰ ਤਿਆਰ ਬਰ ਤਿਆਰ ਕਰ ਰਹੇ ਹਨ। ਮੈਂ ਆਪਣੀ ਵਿਰਾਸਤ ਦੀ ਇਹਨਾਂ ਨੇ ਗੱਲ ਕੀਤੀ ਹੈ ਕਿ ਹਜ਼ੂਰ ਸਾਹਿਬ ਦੇ ਵਿੱਚ ਜਿਨ੍ਹਾਂ ਨੇ ਦਰਸ਼ਨ ਕੀਤੇ ਨੇ, ਮੈਂ ਇਤਿਹਾਸ ਦਾ ਵਿਦਿਆਰਥੀ ਹੋਣ ਦੇ ਨਾਤੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਤਿੰਨ ਮਹਾਂਪੁਰਸ਼ਾਂ ਨੂੰ, ਜਿਨ੍ਹਾਂ ਦਾ ਮੈਨੂੰ ਪਤਾ ਹੈ ਕਿ ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ ਅਤੇ ਮਿਲਾਪ ਹੋਇਆ, ਕਿਉਂਕਿ ਮੈਂ ਬਹੁਤ ਖੁਸ਼ਕਿਸਮਤ ਇਨਸਾਨ ਹਾਂ ਕਿ ਦਸਮ ਪਾਤਸ਼ਾਹ ਨੇ ਮੈਨੂੰ ਆਪਣਾ ਅੰਬੈਸਡਰ ਬਣਾਇਆ ਹੈ।
ਅਤੇ ਮੈਨੂੰ ਇਸ ਗੱਲ ਦਾ ਅਹਿਸਾਸ ਬਚਪਨ ਵਿੱਚ ਹੋ ਗਿਆ ਸੀ ਕਿ ਸਤਿਗੁਰੂ ਜੀ ਨੇ ਕਿਸੇ ਕੰਮ ਲਈ, ਕਿਸੇ ਮੰਤਵ ਲਈ ਮੈਨੂੰ ਡਿਊਟੀ ਲਗਾਈ ਹੈ ਅਤੇ ਉਸ ਮੰਤਵ ਦੀ ਸਮਝ ਮੈਨੂੰ ਕਿਸ ਤਰ੍ਹਾਂ ਆਈ ਹੈ, ਮੈਂ ਥੋੜ੍ਹੇ ਜਿਹੇ ਸ਼ਬਦਾਂ ਵਿੱਚ ਤੁਹਾਨੂੰ ਦੱਸਾਂਗਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਦਸਮ ਪਾਤਸ਼ਾਹ ਦੇ ਦਰਸ਼ਨ ਹੋਏ ਹਨ, ਜੇ ਤੁਸੀਂ ਉਹਨਾਂ ਦੇ ਦਰਸ਼ਨ ਕਰ ਲਓ ਤਾਂ ਤੁਹਾਡੀ ਕੀ ਅਵਸਥਾ ਹੋਵੇਗੀ, ਇਹ ਕੋਈ ਬਾਣੀ ਪੜ੍ਹਨ ਵਾਲਾ ਜਾਂ ਸਿਮਰਨ ਕਰਨ ਵਾਲਾ ਇਨਸਾਨ ਹੀ ਸਮਝ ਸਕਦਾ ਹੈ। ਲੇਕਿਨ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਹਾਂ ਕਿ ਜਦੋਂ ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋ ਅਤੇ ਪਰਿਕਰਮਾ ਵਿੱਚ ਜਾਣ ਲਈ ਤੁਸੀਂ ਪੌੜੀਆਂ ਉਤਰਦੇ ਹੋ ਤਾਂ ਸੱਜੇ ਹੱਥ ਤੁਹਾਨੂੰ ਬਾਬੇ ਬੁੱਢੇ ਦੀ ਬੇਰ, ਅੱਗੇ ਜਾ ਕੇ ਤੁਹਾਨੂੰ ਦਰਸ਼ਨ ਡਿਉਢੀ 'ਤੇ ਇਲਾਇਚੀ ਬੇਰ ਅਤੇ ਫਿਰ ਤੁਹਾਨੂੰ ਦੁੱਖ ਭੰਜਨੀ ਬੇਰੀ ਦੇ ਦਰਸ਼ਨ ਹੁੰਦੇ ਹਨ। ਇਹ ਬੇਰੀਆਂ ਵੀ ਜੀਵਤ ਜੀਅ ਜੰਤੂ ਹਨ ਅਤੇ ਇਹਨਾਂ ਬੇਰੀਆਂ ਨੇ ਕਿੰਨੇ ਗੁਰੂ ਮਹਾਰਾਜ ਦੇ ਦਰਸ਼ਨ ਕੀਤੇ ਹੋਣਗੇ ਕਿ ਜਦੋਂ ਤੁਸੀਂ ਹਰਿਮੰਦਰ ਸਾਹਿਬ ਦੀ ਦਹਿਲੀਜ਼ 'ਤੇ ਪੈਰ ਰੱਖਦੇ ਹੋ ਤਾਂ you feel something different, ਤੁਹਾਨੂੰ ਕੁਛ ਅਗੰਮੀ ਸਕੂਨ ਮਿਲਦਾ ਹੈ, ਅਗੰਮੀ ਆਨੰਦ ਮਿਲਦਾ ਹੈ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਜਾ ਕੇ, ਕਿਉਂਕਿ ਉਹਨਾਂ ਬੇਰੀਆਂ ਨੇ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਹੋਏ। ਕਿਸੇ ਬੇਰੀ ਨੇ 5 ਗੁਰੂ ਸਾਹਿਬਾਨ ਦੇ, ਕਿਸੇ ਨੇ 6 ਗੁਰੂ ਸਾਹਿਬਾਨ ਦੇ, ਅਤੇ ਜਦੋਂ ਅਸੀਂ ਉਹਨਾਂ ਦੇ ਦਰਸ਼ਨ ਕਰਦੇ ਹਾਂ ਤਾਂ ਸਾਡੇ ਮਨ ਮੰਦਰ ਵਿੱਚ, ਅਚੇਤ ਮਨ ਦੇ ਵਿੱਚ ਉਸਦਾ ਐਸਾ ਪ੍ਰਭਾਵ ਪੈਂਦਾ ਹੈ ਕਿ ਸਾਡਾ ਹਿਰਦਾ ਠੰਡਾ ਹੋ ਜਾਂਦਾ ਹੈ ਅਤੇ ਸਾਨੂੰ ਆਪਣੇ ਮਨ ਮੰਦਰ ਵਿੱਚ ਵੇਖਣ ਦੀ ਸ਼ਕਤੀ ਮਿਲਦੀ ਹੈ। ਤੋ ਮੈਂ ਕਿਉਂਕਿ ਬਚਪਨ ਤੋਂ ਮੇਰੇ ਉੱਤੇ ਕਿਰਪਾ ਹੋ ਗਈ ਅਤੇ 12 ਸਾਲ ਦੀ ਉਮਰ ਵਿੱਚ ਜੋ ਤੁਸੀਂ ਪੰਜਾਬ ਦੇਖ ਰਹੇ ਹੋ, ਇਸ ਪੰਜਾਬ ਨੂੰ ਬਣਾਉਣ ਲਈ ਮੈਂ ਸੰਘਰਸ਼ ਕੀਤਾ। ਮੈਂ ਜੇਲ੍ਹ ਵਿੱਚ ਵੀ ਗਿਆ 1960 ਵਿੱਚ। ਉਸ ਤੋਂ ਬਾਅਦ 1966 ਤੱਕ ਜਿੰਨੀ ਦੇਰੀ ਪੰਜਾਬੀ ਨੂੰ ਇਸ ਦਾ ਹੱਕ ਨਹੀਂ ਮਿਲਿਆ, ਇਹ ਸਾਡੀ ਰਾਜ ਦੀ ਭਾਸ਼ਾ ਨਹੀਂ ਬਣੀ, ਉਦੋਂ ਤੱਕ ਮੈਂ ਅਨੇਕਾਂ ਵਾਰੀ ਟਾਰਚਰ ਹੋਇਆ, ਜੇਲ੍ਹਾਂ ਵਿੱਚ ਜਾਂਦਾ ਰਿਹਾ। ਲੇਕਿਨ ਮੈਂ ਕਿਉਂਕਿ ਬਚਪਨ ਵਿੱਚ ਆਪਣੇ ਗ੍ਰੈਂਡਫਾਦਰ ਦੀ ਸੰਗਤ ਕੀਤੀ ਸੀ 27 ਸਾਲ ਦੀ ਉਮਰ ਤੱਕ, ਅਤੇ ਉਹਨਾਂ ਨੂੰ ਤਿੰਨੇ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ ਔਰ ਉਹਨਾਂ ਦਾ ਸਾਥ ਮਿਲਿਆ ਅਤੇ ਤਿੰਨੋਂ ਹੀ ਸਾਡੇ ਘਰ ਆਏ ਸਨ। ਇਹ ਜੋ ਪਦਮ ਸ਼੍ਰੀ ਇਸ ਤਰ੍ਹਾਂ ਦੇ ਪੁਰਸਕਾਰ ਮਿਲਦੇ ਨੇ, ਇਹਨਾਂ ਪਿੱਛੇ ਜੋ ਸ਼ਕਤੀ ਕੰਮ ਕਰ ਰਹੀ ਹੁੰਦੀ ਹੈ ਉਸ ਦਾ ਮੈਂ ਤੁਹਾਨੂੰ ਅਹਿਸਾਸ ਕਰਾਉਣਾ ਚਾਹੁੰਦਾ ਹਾਂ ਕਿ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਜੋ ਹਜ਼ੂਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨਾਂ ਲਈ ਗਏ ਸਨ, ਉਹਨਾਂ ਨੂੰ 1894 ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨਾਂ ਦਾ ਮਿਲਾਪ ਹੋਇਆ ਸੀ। ਅਤੇ ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਤਿਗੁਰੂ ਜੀ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਲਈ ਭੇਜਿਆ ਅਤੇ ਉਹਨਾਂ ਨੇ ਖਾਲਸਾ ਰਾਜ ਕਾਇਮ ਕੀਤਾ। ਠੀਕ ਇਸੇ ਤਰ੍ਹਾਂ ਜਦੋਂ ਅਸੀਂ ਅੰਗਰੇਜ਼ਾਂ ਦੀ ਗੁਲਾਮੀ ਵਿੱਚ ਅਸੀਂ ਫਸ ਗਏ ਤੇ ਉਹਨਾਂ ਦੀ ਪਕੜ ਬਹੁਤ ਜ਼ਿਆਦਾ ਹੋ ਗਈ ਸਾਡੀ ਹਿੰਦੁਸਤਾਨ ਦੇ ਉੱਤੇ, ਤੇ ਇੱਕ ਦਿਨ ਐਸਾ ਆਇਆ ਕਿ ਉਹਨਾਂ ਨੇ ਹਰਿਮੰਦਰ ਸਾਹਿਬ ਨੂੰ ਚਰਚ ਬਣਾਉਣ ਦਾ ਐਲਾਨ ਕਰ ਦਿੱਤਾ। ਇੰਨੀ ਉਹਨਾਂ ਨੇ ਜੁਰਤ ਕੀਤੀ ਕਿ ਸਿੱਖਾਂ ਦੇ ਸਭ ਤੋਂ ਵੱਡੇ ਧਰਮ ਸਥਾਨ ਨੂੰ ਚਰਚ ਬਣਾ ਦਈਏ ਅਤੇ ਹਰਿਮੰਦਰ ਸਾਹਿਬ ਦੇ ਬਾਹਰ ਵੀ ਚਰਚ ਬਣਾਤਾ ਰਾਈਟ ਹੈਂਡ ਸਾਈਡ 'ਤੇ। ਅਤੇ ਫਿਰ ਉਹਨਾਂ ਨੇ ਆਕਸ਼ਨ ਰੱਖ ਦਿੱਤੀ ਹਰਿਮੰਦਰ ਸਾਹਿਬ ਦੀ ਕਿ ਇਸ ਦੀ ਬੋਲੀ ਕਰਕੇ ਇੱਥੇ ਚਰਚ ਬਣਾ ਦਿਓ, ਅਤੇ ਪਾਦਰੀ ਉੱਥੇ ਚਰਚ ਬਣਾਉਣ ਲਈ ਆ ਗਏ। ਤਾਂ ਤੁਸੀਂ ਜਦੋਂ ਹਰਿਮੰਦਰ ਸਾਹਿਬ ਜਾਓ ਤਾਂ ਦਰਸ਼ਨੀ ਡਿਉਢੀ ਦੇ ਖੱਬੇ ਹੱਥ ਤੁਸੀਂ ਲਿਖਿਆ ਦੇਖਣਾ ਕਿ 1882 ਦੇ ਵਿੱਚ ਇਹ ਘਟਨਾ ਵਾਪਰੀ, ਤੇ ਜਦੋਂ ਚਰਚ ਬਣਾਉਣ ਲਈ ਆਏ ਤਾਂ ਅੰਦਰੋਂ ਹਰਿਮੰਦਰ ਸਾਹਿਬ ਦੇ ਵਿੱਚੋਂ ਇੱਕ ਲਾਈਟ ਬੰਬ ਨਿਕਲਿਆ ਅਤੇ ਉਹ ਜੋ ਪਾਦਰੀ ਆਏ ਸੀ ਉਹਨਾਂ ਦੇ ਸਿਰ ਦੇ ਉੱਤੇ ਗਿਰਿਆ ਅਤੇ ਫਿਰ ਉਹ ਚਰਚ ਨਹੀਂ ਬਣਾ ਸਕੇ, ਡਰ ਕੇ ਚਲੇ ਗਏ। ਤੋ ਇਸ ਤਰ੍ਹਾਂ ਜਿਹੜਾ ਭਿਆਨਕ ਸਮਾਂ ਸੀ ਕਿ 1 ਕਰੋੜ ਸਿੱਖ ਮਹਾਰਾਜਾ ਰਣਜੀਤ ਸਿੰਘ ਵੇਲੇ, ਤੇ ਅਗਰ ਤੁਸੀਂ 1900 ਦੀ 1890 ਦੀ ਸੈਂਸਸ ਦੇਖੋਗੇ ਤਾਂ ਸਿਰਫ 10 ਲੱਖ, ਮਤਲਬ 90 ਲੱਖ ਸਿੱਖ ਪਤਤ ਹੋ ਗਏ, ਸਿੱਖੀ ਛੱਡ ਗਏ, ਈਸਾਈ ਬਣ ਗਏ, ਜਾਂ ਜਿਹੜੇ ਮੌਕਾ ਪ੍ਰਸਤ ਲੋਕ ਸਿੱਖ ਰਾਜ ਕਰਕੇ ਸਿੱਖ ਬਣੇ ਸਨ ਉਹ ਵੀ ਭੱਜ ਗਏ। ਤੋ ਇਤਨੀ ਤਰਸਯੋਗ ਹਾਲਤ ਸੀ ਕਿ ਅੰਗਰੇਜ਼ਾਂ ਨੂੰ ਜੁਰਤ ਹੋ ਗਈ ਕਿ ਅਸੀਂ ਹਰਿਮੰਦਰ ਸਾਹਿਬ ਨੂੰ ਚਰਚ ਬਣਾ ਦਈਏ। ਤਾਂ ਫਿਰ ਸੰਤ ਅਤਰ ਸਿੰਘ ਮਹਾਰਾਜ ਨੂੰ, ਜਿਨ੍ਹਾਂ ਨੇ ਬਨਾਰਸ ਹਿੰਦੂ ਯੂਨੀਵਰਸਿਟੀ ਦੀ ਬੁਨਿਆਦ ਰੱਖੀ ਸੀ ਅਤੇ ਬਨਾਰਸ ਹਿੰਦੂ ਯੂਨੀਵਰਸਿਟੀ ਦੀ ਬੁਨਿਆਦ ਰੱਖ ਕੇ 1 ਕਰੋੜ ਰੁਪਈਆ ਵੀ ਦਿੱਤਾ ਸੀ, ਜੋ ਅੱਜ 1000 ਕਰੋੜ ਰੁਪਏ ਤੋਂ ਵੀ ਜ਼ਿਆਦਾ ਬਣਦਾ ਹੈ। ਇਹ 24 ਦਸੰਬਰ 1914 ਦੀ ਗੱਲ ਹੈ, ਕਿਉਂਕਿ ਸੰਤਾਂ ਨੂੰ ਅਹਿਸਾਸ ਹੋ ਗਿਆ ਸੀ ਕਿ ਜੇ ਅਸੀਂ ਲਿਟਰੇਸੀ ਨਹੀਂ ਫੈਲਾਵਾਂਗੇ, ਹਿੰਦੁਸਤਾਨੀਆਂ ਨੂੰ ਪੜ੍ਹਾਵਾਂਗੇ ਨਹੀਂ, ਉਹ ਪੜ੍ਹੇ ਲਿਖੇ ਨਹੀਂ ਹੋਣਗੇ, ਇਲਿਟਰੇਟ ਹੋਣਗੇ, ਤਾਂ ਦੇਸ਼ ਕਦੇ ਵੀ ਆਜ਼ਾਦ ਨਹੀਂ ਹੋ ਸਕਦਾ। ਤੋ ਇਹ ਸਾਰੀ ਮੂਵਮੈਂਟ ਜੋ ਹੈ ਦੇਸ਼ ਦੀ ਆਜ਼ਾਦੀ ਦੀ, ਉਹ ਸਾਡੇ ਘਰੋਂ ਸ਼ੁਰੂ ਹੋਈ। ਅਤੇ ਸੰਤ ਅਤਰ ਸਿੰਘ ਜੀ ਮਹਾਰਾਜ ਨੇ ਜਿਸ ਥਾਂ ਉੱਤੇ ਪਾਕਿਸਤਾਨ ਨੇ ਐਟਮ ਬੰਬ ਬਣਾਇਆ ਹੈ, ਉਸ ਦੇ ਨਾਲ ਹੀ ਇੱਕ ਗੁਫਾ ਦੇ ਵਿੱਚ, ਪਹਾੜ ਦੇ ਵਿੱਚ ਬੈਠ ਕੇ ਉਹਨਾਂ ਨੇ ਮੈਡੀਟੇਟ ਕੀਤਾ, ਤਪੱਸਿਆ ਕੀਤੀ। ਇੱਕ ਇੱਕ ਸਾਲ ਦੀ ਇੱਕ ਇੱਕ ਸੀਟਿੰਗ ਹੈ ਉਹਨਾਂ ਦੀ। ਅਤੇ ਇਹ ਇੱਕ ਐਸੀ ਮੈਥੋਡੋਲੋਜੀ ਸੀ ਜੋ ਦਸਮ ਪਾਤਸ਼ਾਹ ਨੇ ਉਹਨਾਂ ਨੇ ਹਿੰਦੁਸਤਾਨੀਆਂ ਨੂੰ ਲਿਟਰੇਟ ਬਣਾਉਣ ਲਈ, ਪੜ੍ਹਿਆ ਲਿਖਿਆ ਬਣਾਉਣ ਲਈ ਉਹਨਾਂ ਨੂੰ ਸਮਝਾਈ ਸੀ ਅਤੇ ਉਸ ਜੁਗਤ ਦੇ ਨਾਲ ਉਹਨਾਂ ਨੂੰ ਸ਼ਕਤੀ ਵੀ ਦਿੱਤੀ ਸੀ ਕਿ ਤੁਸੀਂ ਉੱਥੇ ਬੈਠ ਕੇ ਲਗਾਤਾਰ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰੋ ਤੇ ਫਿਰ ਉਸ ਤੋਂ ਬਾਅਦ ਜਦੋਂ ਲੱਖਾਂ ਲੋਕ ਤੁਹਾਡੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਜਾਣਗੇ ਤੇ ਫਿਰ ਤੁਸੀਂ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਤਿਆਰ ਬਰ ਤਿਆਰ ਕਰੋ, ਉਹ ਹਿੰਦੁਸਤਾਨ ਨੂੰ ਵੀ ਆਜ਼ਾਦ ਕਰਾਉਣਗੇ, ਉਹ ਹਿੰਦੁਸਤਾਨ ਨੂੰ ਲਿਟਰੇਟ ਵੀ ਬਣਾਉਣਗੇ। ਇਹ ਐਜੂਕੇਸ਼ਨ ਜੋ ਹੈ ਮੈਨੂੰ ਵਿਰਾਸਤ ਦੇ ਵਿੱਚ 1898 ਵਿੱਚ ਮਿਲੀ ਅਤੇ ਜਿਹੜੇ ਸਕੂਲ ਬਣਾਏ ਇੱਥੇ ਦੇਸ਼ ਦੇ ਵਿੱਚ ਆ ਕੇ ਆਜ਼ਾਦੀ ਤੋਂ ਬਾਅਦ ਮੇਰੇ ਗ੍ਰੈਂਡਫਾਦਰ ਨੇ ਸਭ ਤੋਂ ਪਹਿਲਾਂ ਇੰਡੀਆ ਗੇਟ ਤੁਸੀਂ ਜਾਓ, ਉੱਥੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਬਣਾਇਆ। ਔਰ ਦਿੱਲੀ ਦੇ ਵਿੱਚ ਇਸ ਵੇਲੇ ਦਰਜਨਾਂ ਸਕੂਲ ਕਾਲਜ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਨਾਮ 'ਤੇ ਚੱਲ ਰਹੇ ਹਨ। ਅਤੇ ਪਟਿਆਲੇ ਵਿੱਚ ਮੇਰੇ ਮਾਤਾ ਪਿਤਾ ਨੇ ਪਹਿਲਾਂ ਜਾਬ ਓਰੀਐਂਟਿਡ ਐਜੂਕੇਸ਼ਨ ਸ਼ੁਰੂ ਕੀਤੀ ਮੇਰੇ ਮਾਤਾ ਜੀ ਨੇ, ਫਿਰ ਮੇਰੇ ਪਿਤਾ ਜੀ ਨੇ ਇਹਨਾਂ ਸਕੂਲਾਂ ਦੀ ਸਥਾਪਨਾ ਕੀਤੀ ਅਤੇ ਅੱਜ ਹਜ਼ਾਰਾਂ ਬੱਚੇ ਸਾਡੇ ਸਕੂਲਾਂ ਵਿੱਚ ਵੀ ਵਿੱਦਿਆ ਪ੍ਰਾਪਤ ਕਰਕੇ, ਕਿਉਂਕਿ ਅਸੀਂ ਬਹੁਤ ਵਧੀਆ ਸਕੂਲ ਬਣਾਉਣ ਦਾ ਯਤਨ ਕੀਤਾ, 100 ਕਰੋੜ ਰੁਪਏ ਦੇ ਕਰੀਬ ਖਰਚ ਕੀਤਾ ਪਟਿਆਲੇ ਦੇ ਵਿੱਚ, ਔਰ ਵਧੀਆ ਤੋਂ ਵਧੀਆ ਐਜੂਕੇਸ਼ਨ ਵੀ ਅਸੀਂ ਲਾਗਤ ਮਾਤਰ, ਕਾਸਟ ਟੂ ਕਾਸਟ ਅਸੀਂ ਦੇ ਕੇ ਖੁਸ਼ੀ ਮਹਿਸੂਸ ਕਰ ਰਹੇ ਹਾਂ। ਕਿਉਂਕਿ ਅੱਜ ਅਧਿਆਪਕਾਂ ਦਾ ਸਨਮਾਨ ਹੋ ਰਿਹਾ ਹੈ ਤੇ ਮੈਂ ਤੁਹਾਡੇ ਤੋਂ ਪ੍ਰੇਰਨਾ ਲੈ ਕੇ, ਐਨਰਜੀ ਲੈ ਕੇ ਹੀ ਮੈਂ ਤੁਹਾਨੂੰ ਇਹ ਗੱਲਾਂ ਦੱਸਣ ਦਾ ਯਤਨ ਕੀਤਾ ਹੈ ਕਿ ਜਦੋਂ ਤੁਸੀਂ ਕਲਾਸਾਂ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਹੋ ਤਾਂ ਇਹ ਵੀ ਦੱਸੋ ਕਿ ਹਿੰਦੁਸਤਾਨ ਵਿੱਚ ਵਿੱਦਿਆ ਦੇ ਇਨਕਲਾਬ ਸਦਕਾ ਹੀ ਸਾਨੂੰ ਆਜ਼ਾਦੀ ਮਿਲੀ, ਔਰ ਜੋ ਸਾਡੇ ਦੇਸ਼ ਦੀ ਪਹਿਲੀ ਯੂਨੀਵਰਸਿਟੀ ਬਣੀ ਬਨਾਰਸ ਹਿੰਦੂ ਯੂਨੀਵਰਸਿਟੀ, ਉਹ ਸ੍ਰੀ ਮਾਨ ਸੰਤ ਅਤਰ ਸਿੰਘ ਮਹਾਰਾਜ ਨੇ ਸਪਾਂਸਰ ਕੀਤੀ ਸੀ, ਪੈਸੇ ਵੀ ਦਿੱਤੇ, ਬੁਨਿਆਦ ਵੀ ਰੱਖੀ ਅਤੇ ਫਿਰ ਉਸ ਯੂਨੀਵਰਸਿਟੀ ਨੂੰ ਕਾਮਯਾਬ ਕਰਨ ਲਈ ਉਹਨਾਂ ਨੇ ਸ੍ਰੀ ਮਾਨ ਸੰਤ ਤੇਜਾ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅਕਾਲ ਅਕੈਡਮੀਆਂ ਬਣਾਈਆਂ, 130 ਦੇ ਕਰੀਬ ਅਕਾਲ ਅਕੈਡਮੀਆਂ, ਦੋ ਯੂਨੀਵਰਸਿਟੀਆਂ ਸੰਤ ਤੇਜਾ ਸਿੰਘ ਜੀ ਨੇ ਬਣਾਈਆਂ ਸਨ, ਜੋ ਅੱਜ ਵੀ ਬੜੀ ਕਾਮਯਾਬੀ ਨਾਲ ਚੱਲ ਰਹੀਆਂ ਹਨ। ਤੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਦਿੰਦਾ ਹਾਂ ਕਿ ਤੁਸੀਂ ਅੱਜ ਤੁਹਾਡੇ ਤੋਂ ਜੋ ਮੈਂ ਨਵੀਂ ਸਿੱਖਿਆ ਲੈ ਕੇ ਜਾ ਰਿਹਾ ਹਾਂ ਕਿ ਜਿਸ ਸੋਹਣੇ ਢੰਗ ਨਾਲ ਤੁਸੀਂ ਸਾਈਟੇਸ਼ਨ ਪੜ੍ਹ ਕੇ ਹਰ ਸਮਾਜ ਸੇਵੀ ਨੂੰ, ਹਰ ਅਧਿਆਪਕ ਨੂੰ ਸਨਮਾਨਿਤ ਕੀਤਾ ਹੈ, ਤਾਂ 19 ਜਨਵਰੀ ਨੂੰ ਅਸੀਂ ਹਰ ਸਾਲ ਇਸ ਤਰ੍ਹਾਂ ਦਾ ਸਮਾਗਮ ਕਰਦੇ ਹਾਂ। ਤੇ ਮੈਂ ਸਰਦਾਰ ਅਵਤਾਰ ਸਿੰਘ ਜੀ ਨੂੰ ਕਹਾਂਗਾ, ਤੁਹਾਨੂੰ ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦਿਆਂਗੇ, ਤੁਸੀਂ ਦਰਸ਼ਨ ਦਿਓ, ਕਿਉਂਕਿ ਮੇਘ ਚੰਦ ਜੀ ਨੂੰ ਪਤਾ ਹੈ, ਪੰਜਾਬ ਦੇ ਬਹੁਤ ਸਾਰੇ ਮਿਨਿਸਟਰ ਅਤੇ ਸਾਰੇ ਪੰਜਾਬ ਦੀ ਹਰ ਕੰਸਟੀਚੁਐਂਸੀ ਤੋਂ ਜਰਨਲਿਸਟ ਵੀ ਸਾਡੇ ਸਮਾਗਮ ਵਿੱਚ ਆਉਂਦੇ ਹਨ। ਤੇ ਮੈਂ ਚਾਹਾਂਗਾ ਕਿ ਤੁਸੀਂ ਸਾਰੇ ਆਓ ਅਤੇ ਤੁਸੀਂ ਦੇਖੋ ਕਿ ਜਿਸ ਤਰ੍ਹਾਂ ਤੁਸੀਂ ਇਹਨਾਂ ਦਾ ਸਨਮਾਨ ਕੀਤਾ ਹੈ, ਅਸੀਂ ਵੀ ਉਸੇ ਤਰ੍ਹਾਂ ਹੀ ਆਪਣੇ ਪੱਤਰਕਾਰਾਂ ਦਾ ਸਨਮਾਨ ਕਰਾਂਗੇ, ਕਿਉਂਕਿ ਸਾਰਾ ਪੰਜਾਬ, ਸਾਰਾ ਹਰਿਆਣਾ, ਹਰ ਕੰਸਟੀਚੁਐਂਸੀ ਦੇ ਵਿੱਚ ਸਾਡੇ ਰਿਪੋਰਟਰ ਹਨ। ਔਰ ਅਸੀਂ ਹਰਿਆਣੇ ਤੋਂ ਵੀ Chardikla ਅਖਬਾਰ ਅਤੇ ਹਿੰਦੀ ਦਾ ਭਾਰਤ ਦੇਸ਼ ਜੋ ਸਾਡਾ ਅਖਬਾਰ ਹੈ, ਅਸੀਂ ਉਹ ਪਬਲਿਸ਼ ਕਰਦੇ ਹਾਂ। ਦਿੱਲੀ ਤੋਂ ਵੀ ਅਤੇ ਚੰਡੀਗੜ੍ਹ ਤੋਂ ਵੀ, ਚਾਰ ਥਾਵਾਂ ਤੋਂ ਸਾਡੇ ਡੇਲੀ ਅਖਬਾਰ ਛਪਦੇ ਹਨ। ਅਤੇ Chardikla Time TV ਪਿਛਲੇ ਤਕਰੀਬਨ 17 ਸਾਲ ਤੋਂ ਵੱਧ ਸਮੇਂ ਤੋਂ ਹਿੰਦੁਸਤਾਨ ਦੀ ਸਰਕਾਰ ਨੇ ਜੋ ਫ੍ਰੀ ਡਿਸ਼ ਹੈ 5 ਕਰੋੜ ਘਰਾਂ ਵਿੱਚ, ਪਹਿਲੇ ਦਿਨ ਹੀ Chardikla Time TV ਨੂੰ, ਇੱਕੋ ਹੀ ਪੰਜਾਬੀ ਦਾ ਚੈਨਲ ਹੈ ਹਿੰਦੁਸਤਾਨ ਵਿੱਚ ਜਿਸ ਨੂੰ ਭਾਰਤ ਸਰਕਾਰ ਆਪਣੀ ਫ੍ਰੀ ਡਿਸ਼ ਦੇ ਉੱਤੇ ਦੂਰਦਰਸ਼ਨ ਦੀ ਜੋ ਪ੍ਰਸਾਰ ਭਾਰਤੀ ਦੀ ਹੈ, 5 ਕਰੋੜ ਘਰਾਂ ਵਿੱਚ ਅਵੇਲੇਬਲ ਹੈ, ਉਸ ਉੱਤੇ ਸ਼ੁਰੂ ਕਰ ਦਿੱਤਾ ਸੀ।